Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਰਿਗਾਰਡਿੰਗ ਵਿੰਟਰ ਹੌਲੀਡੇਜ਼, ਜੋ ਕਿ ਐਕਸਟੈਂਡ ਹੋ ਚੁੱਕੀਆਂ ਨੇ ਸੈਕੰਡ ਟਾਈਮ। ਤਾਂ ਸਭ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦੇਣਾ ਜੀ। ਠੀਕ ਹੈ ਜੀ। ਤਾਂ ਦੱਸਦੀ ਹਾਂ ਕਿ ਜੋ ਤੁਹਾਡੀਆਂ ਛੁੱਟੀਆਂ ਆਈਆਂ ਕਦੋਂ ਤੱਕ ਐਕਸਟੈਂਡ ਹੋਊਗਾ ਤੇ ਕਦੋਂ ਤੱਕ ਤੁਹਾਡੇ ਜੋ ਕੀ ਆ ਸਕੂਲ ਰੀਓਪਨ ਹੋਣਗੇ। ਠੀਕ ਹੈ ਜੀ। ਤਾਂ ਇਹ ਜੋ ਕਿ ਪਹਿਲਾਂ ਆਪਾਂ ਦੇਖ ਹੀ ਚੁੱਕੇ ਆਂਗੇ ਵੀ ਸੱਤ ਜਨਵਰੀ ਤੱਕ ਜੋ ਕਿ ਛੁੱਟੀਆਂ ਐਲਾਨ ਹੋਇਆ ਸੀਗਾ, ਐਕਸਟੈਂਡ ਹੋ ਗਈਆਂ ਸੀਗੀਆਂ ਵਿੰਟਰ ਹੌਲੀਡੇਜ਼। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਕਿ ਸੈਕੰਡ ਟਾਈਮ ਐਕਸਟੈਂਡਡ ਹੌਲੀਡੇਜ਼ ਆ, ਉਸ ਨੂੰ ਡਿਸਕਸ ਕਰਨ ਜਾ ਰਹੇ ਹਾਂਗੇ। ਤਾਂ ਦੇਖੋ, ਜੋ ਕਿ ਹੋਣ ਵਾਲੀਆਂ ਹੌਲੀਡੇਜ਼ ਐਕਸਟੈਂਡ ਹੋਊਗਾ, ਇਹ ਗਿਆਰਾਂ ਜਨਵਰੀ ਤੱਕ ਐਕਸਟੈਂਡ ਹੋਊਗਾ। ਇਹ ਜੋ ਕਿ ਕਲਾਸ ਅੱਠ ਤੱਕ ਦੀਆਂ ਜੋ ਕਿ ਕਲਾਸਿਸ ਆ, ਉਹ ਬੰਦ ਰਹਿਣਗੀਆਂ। ਬਾਕੀ ਜੋ ਕਿ ਨਾਈਨਥ ਕਲਾਸ ਤੋਂ ਲੈ ਕੇ ਟਵੈਲਵਥ ਕਲਾਸ ਤੱਕ ਦੇ ਬੱਚੇ ਹੈਗੇ, ਉਹ ਰੈਗੂਲਰ ਸਕੂਲ ਜਾਣਗੇ। ਠੀਕ ਹੈ ਜੀ। ਤੇ ਇਹ ਇਸ ਦੇ ਨਾਲ ਹੀ ਜੋ ਕਿ ਸਕੂਲਾਂ ਦਾ ਟਾਈਮਿੰਗ ਵੀ ਚੇਂਜ ਹੋ ਚੁੱਕੀ ਹੈ ਸਕੂਲ ਓਪਨ ਹੋਣ ਦੀ। ਹੁਣ ਜੋ ਕਿ ਟਾਈਮਿੰਗ ਆ, ਧੁੰਦ ਨੂੰ ਦੇਖਦੇ ਹੋਏ, ਮੌਸਮ ਦੇ ਬਦਲਾਅ ਨੂੰ ਦੇਖਦੇ ਹੋਏ, ਜੋ ਕਿ ਤੁਹਾਡਾ ਸਕੂਲ ਓਪਨ ਹੋਣ ਦਾ ਸਮਾਂ ਸੁਬਹ ਸਾਢੇ ਨੌ ਤੋਂ ਲੈ ਕੇ ਤੇ ਸ਼ਾਮ ਨੂੰ ਸਾਢੇ ਤਿੰਨ ਵਜੇ ਤੱਕ ਦਾ ਜੋ ਕਿ ਇਹ ਤੁਹਾਡਾ ਸਮਾਂ ਹੋਵੇਗਾ ਸਕੂਲ ਦਾ। ਹਾਂਜੀ, ਤਾਂ ਜੋ ਬਾਕੀ ਬੱਚੇ ਹੈਗੇ, ਉਹਨਾਂ ਦੀਆਂ ਜੋ ਕਿ ਆਨਲਾਈਨ ਕਲਾਸਿਸ ਲੱਗਣਗੀਆਂ ਰੈਗੂਲਰ ਹੀ, ਤੇ ਸਾਰੇ ਬੱਚਿਆਂ ਨੇ ਆਪਣੀ ਕਲਾਸਿਸ ਅਟੈਂਡ ਕਰਨੀਆਂ ਨੇ ਜੋ ਕਿ ਆਨਲਾਈਨ ਲੱਗਣਗੀਆਂ। ਤੇ ਜੋ ਨਾਈਨਥ ਤੋਂ ਟਵੈਲਵਥ ਤੱਕ ਦੇ ਬੱਚੇ ਹੈਗੇ, ਉਹ ਰੈਗੂਲਰ ਆਪਣਾ ਸਕੂਲ ਜਾਣਗੇ। ਤੇ ਇਸ ਤੋਂ ਬਾਅਦ ਹੀ ਜੋ ਕਿ ਤੁਹਾਡੇ ਟਰਮ ਟੂ ਦੇ ਪੇਪਰ ਸਟਾਰਟ ਹੋ ਜਾਣਗੇ, ਫਿਰ ਤੁਹਾਡੇ ਫਾਈਨਲ ਪੇਪਰ ਵੀ ਆਉਣ ਵਾਲੇ ਹੈਗੇ। ਇਸ ਲਈ ਆਪਣਾ ਜੋ ਕਿ ਕਲਾਸਿਸ ਧਿਆਨ ਨਾਲ ਆਨਲਾਈਨ ਅਟੈਂਪਟ ਕਰੋ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ। ਇਸ ਦੇ ਨਾਲ ਹੀ stay blessed, keep smiling and keep growing. Thank you.